ਪੁਸਤਕ manukh vigean de jhrokhe cho, Dr Surjeet Singh Dhillon ਦੀ ਲਿਖੀ ਹੋਈ ਪੁਸਤਕ। ਇਹਦੇ ਵਿੱਚੋਂ ਅਸੀਂ ਪਹਿਲੀ ਜੋ ਵਿਸ਼ਾ ਹੈ ਮਨੁੱਖੀ ਸਥਿਤੀ, ਉਹਦੇ ਵਿੱਚ ਸਬ ਟੌਪਿਕ ਪਹਿਲਾ ਸੰਸਾਰ ਅੰਦਰ ਮਨੁੱਖ ਦਾ ਪ੍ਰਵੇਸ਼ ਤੇ ਦੂਜਾ ਕੁਦਰਤ ਅਤੇ ਮਨੁੱਖ, ਤੇ ਤੀਜਾ ਅਸੀਂ ਅੱਜ ਪੜ੍ਹਨ ਜਾ ਰਹੇ ਹਾਂ ਜੀਵਨ ਅਤੇ ਮਨੁੱਖ। ਅੰਬਰਾਂ 'ਚ ਉਡਾਰੀਆਂ ਮਾਰਦੀ ਮਨੁੱਖ ਦੀ ਕਲਪਨਾ ਜਦ ਜੀਵਨ ਨੂੰ ਚਿਤਵਦੀ ਹੈ, ਤਦ ਕੁਝ ਇਸ ਪ੍ਰਕਾਰ ਜੀਵਨ ਬਹੁ ਰੰਗੇ ਸ਼ੀਸ਼ਿਆਂ ਵਿੱਚ ਦੀ ਪਾਰ ਹੋ ਰਹੀਆਂ ਉਹਨਾਂ ਰਿਸ਼ਮਾਂ ਵਾਂਗ ਹੈ ਜਿਨ੍ਹਾਂ ਨੇ ਸਮੇਂ ਦੀ ਫਿੱਕੀ ਤੇ ਅਕੀਵੀਂ ਚਟਿਆਈ ਨੂੰ ਕਿਧਰੇ ਕਿਧਰੇ ਰੰਗੀਨੀ ਅਰਪਣ ਕਰ ਰੱਖੀ ਹੋਵੇ। ਜੀਵਨ ਦੀ ਇਹ ਉਪਮਾ ਟਹਿਕ ਨਾਲ ਸੰਚਾਰੀ ਹੋਈ ਤਾਂ ਹੈ ਹੀ, ਪਰ ਇਹ ਹੈ ਵੀ ਉਚਿਤ। ਜੀਵਨ ਤੱਤਾਂ ਅੰਦਰ ਸਮਾਈ ਤਰਤੀਬ ਤੋਂ ਇਲਾਵਾ ਹੋਰ ਵੀ ਕੁਝ ਹੈ। ਜੀਵਨ ਸੁੰਦਰ ਹੈ, ਇਹ ਇੱਕ ਮਹਿਕ ਹੈ ਅਤੇ ਮਨੁੱਖ ਇਸ ਦਾ ਤਰਾਸ਼ਿਆ ਗਿਆ ਸਭਿਆਵਾਨ ਆਕਾਰ ਹੈ। ਸੁੰਦਰਤਾ ਦੀ ਕੋਈ ਨਾ ਕੋਈ ਸਥੂਲਕ ਹੋਂਦ ਹੁੰਦੀ ਹੈ, ਉਸ ਦੀ ਨਿਖਰੀ ਹੋਈ ਨੁਹਾਰ ਹੁੰਦੀ ਹੈ। ਇਹੋ ਹੀ ਜੀਵਨ ਨਾਲ ਵੀ ਵਾਪਰਿਆ ਹੈ। ਮੈਂ ਜੀਵਨ ਬਾਰੇ ਜਿਵੇਂ ਵੀ ਸੋਚਦਾ ਹਾਂ, ਉਹਨਾਂ ਵਿਚਾਰਾਂ ਨੂੰ ਮੈਂ ਹੋਰਨਾਂ ਨਾਲ ਸਾਂਝਾ ਕਰਨ ਲਈ ਉਤਸੁਕ ਹਾਂ, ਭਾਵੇਂ ਮੈਂ ਇਹ ਭਲੀ ਭਾਂਤ ਜਾਣਦਾ ਹਾਂ ਕਿ ਬਹੁਤੇ ਇਹਨਾਂ ਨਾਲ ਸਹਿਮਤ ਨਹੀਂ ਹੋਣਗੇ। ਸਰਬ ਸਹਿਮਤੀ ਕਿਸੇ ਵੀ ਗੰਭੀਰ ਵਿਵਾਦ ਦਾ ਟੀਚਾ ਨਹੀਂ ਹੁੰਦਾ। ਮੈਂ ਫਿਲਾਸਫਰ ਉੱਕਾ ਨਹੀਂ ਹਾਂ ਅਤੇ ਜੋ ਕੁਝ ਵੀ ਮੈਂ ਜਾਣਦਾ ਹਾਂ, ਵਿਗਿਆਨ ਉਸ ਦਾ ਆਧਾਰ ਹੈ। ਜੋ ਕੁਝ ਦਾ ਵੀ ਜੀਵਨ ਲਈ ਤੇ ਮਨੁੱਖ ਲਈ ਮਹੱਤਵ ਹੈ, ਉਸ ਬਾਰੇ ਵਿਚਾਰਨ 'ਚ ਮੈਨੂੰ ਤਸੱਲੀ ਮਿਲਦੀ ਹੈ। ਜਿਸ ਕੁਝ ਨੂੰ ਵੀ ਹੋਸ਼ ਹਵਾਸ 'ਚ ਰਹਿ ਕੇ ਮੇਰੇ ਮਨ ਨੇ ਕਬੂਲਿਆ, ਉਹ ਕੁਝ ਹੀ ਮੇਰੇ ਵਿਚਾਰਾਂ ਨੂੰ ਪੰਘਰਾਉਂਦੇ ਰਹੇ, ਇਹਨਾਂ ਨੂੰ ਪ੍ਰਫੁੱਲਤ ਕਰਦੇ ਰਹੇ ਤੇ ਇਹਨਾਂ ਨੂੰ ਸੋਧ ਅਰਪਣ ਕਰਦੇ ਰਹੇ। ਵਿਚਾਰਾਂ ਨੂੰ ਸਵੀਕਾਰ ਕਰਦਿਆਂ ਇਹ ਯਤਨ ਕਰਦਾ ਰਿਹਾ ਕਿ ਹਰ ਪ੍ਰਕਾਰ ਦੇ ਆਵੇਸ਼ਾਂ ਦੇ ਪ੍ਰਭਾਵ ਤੋਂ ਇਹ ਲਾਂਭੇ ਰਹਿਣ। ਇਹ ਮੇਰਾ ਵਿਸ਼ਵਾਸ ਹੈ ਕਿ ਜੇਕਰ ਮੇਰਾ ਸਰੀਰ ਹੋਰ ਪ੍ਰਕਾਰ ਢਲਿਆ ਹੁੰਦਾ, ਇਸ ਦੇ ਅੰਦਰ ਰਿਸਦੇ ਰਸ ਹੁਣ ਨਾਲੋਂ ਮੱਧਮ ਜਾਂ ਤੀਖਣ ਹੁੰਦੇ ਅਤੇ ਮੈਂ ਵੱਖਰੇ ਹਾਲਾਂ 'ਚ ਪਲਿਆ ਹੁੰਦਾ, ਤਦ ਮੈਂ ਹੋਰ ਹੀ ਵਿਅਕਤੀ ਹੋਣਾ ਸੀ, ਹੋਰ ਹੀ ਮੇਰੀ ਸੋਚ ਹੋਣੀ ਸੀ ਅਤੇ ਵੱਖਰਾ ਹੀ ਮੇਰਾ ਸੰਸਾਰ ਅਤੇ ਜੀਵਨ ਬਾਰੇ ਨਜ਼ਰੀਆ ਹੋਣਾ ਸੀ। ਹਰ ਇੱਕ ਵਿਅਕਤੀ ਸਰੀਰਕ ਵਿਰਸੇ ਦੀ ਅਤੇ ਦੁਆਲੇ ਦੀ ਉਪਜ ਹੁੰਦਾ ਹੈ। ਧੁਰੋਂ ਮਿੱਥੀ ਹੋਈ ਕੋਈ ਹੋਣੀ ਉਸ ਦੀ ਕਿਸਮਤ ਨਹੀਂ ਹੁੰਦੀ। ਤਾਰਿਆਂ ਦੇ ਝਰੂਟਾਂ 'ਚ ਭਵਿੱਖ ਢੂੰਡਣਾ ਇਸ ਲਈ ਇੱਕ ਫਜ਼ੂਲ ਪਖੰਡ ਹੈ।
ਆਪਣੇ ਅੱਲ੍ਹੜਪੁਣੇ ਦੌਰਾਨ ਹਰ ਪ੍ਰਕਾਰ ਦੇ ਗਿਆਨ ਨੂੰ ਮੈਂ ਠੋਸ ਸਮਝ ਕੇ ਅਪਣਾਉਂਦਾ ਰਿਹਾ, ਪਰ ਸਮਾਂ ਪਾ ਕੇ ਭੇਦ ਖੁੱਲ੍ਹਿਆ ਕਿ ਗਿਆਨ ਜਿੰਨੀ ਵਾਸ਼ਪਸ਼ੀਲ ਤੇ ਉੱਡ ਜਾਣ ਵਾਲੀ ਭਾਵੇਂ ਹੀ ਕੋਈ ਹੋਰ ਮਨੁੱਖੀ ਸਾਧਨਾ ਹੋਵੇ। ਕਿੰਨੇ ਵੀ ਮੰਨੇ ਪ੍ਰਮੰਨੇ ਸੱਚ ਅੱਜ ਕੇਵਲ ਇਤਿਹਾਸਕ ਸ਼ਿੰਗਾਰ ਬਣ ਕੇ ਰਹਿ ਗਏ ਹਨ। ਗਿਆਨ ਮਨ ਅੰਦਰ ਘਰ ਕੀਤੇ ਹੋਏ ਫੁਰਨੇ ਹੀ ਤਾਂ ਹੁੰਦੇ ਹਨ। ਜੇਕਰ ਇਹ ਫੁਰਨੇ ਘਟਨਾਵਾਂ ਦੀ ਨੀਂਹ ਉੱਪਰ ਉਸਰੇ ਹੋਣ, ਤਦ ਇਸ ਦਾ ਜੀਵਨ ਲੰਮਾ ਹੁੰਦਾ ਹੈ ਅਤੇ ਇਹ ਪ੍ਰੇਰੀ ਜਾ ਰਹੀ ਸੂਝ ਰਾਹੀਂ ਸਵੀਕਾਰ ਹੁੰਦੇ ਰਹਿੰਦੇ ਹਨ। ਸੱਚ ਨੂੰ ਪਛਾਣਨ ਦਾ ਮਨੁੱਖ ਕੋਲ ਇੱਕੋ ਇੱਕ ਰਾਹ ਹੈ ਅਤੇ ਉਹ ਹੈ ਇਸ ਦੀ ਸੂਝ, ਨਿਰੋਲ ਤਰਕਸ਼ੀਲ ਸੂਝ। ਮਨੁੱਖ ਨੂੰ ਭਾਵੇਂ ਕਿੰਨੇ ਹੀ ਵਿਚਾਰ ਵਿਰਸੇ 'ਚ ਮਿਲਣ, ਉਹਨਾਂ ਦੀ ਪਰਖ ਕੇਵਲ ਤਰਕ ਰਾਹੀਂ ਹੀ ਸੰਭਵ ਹੈ। ਜਿਹੜੀ ਵੀ ਸੂਝਵਾਨ ਸੋਚ ਤਰਕ ਦੀ ਪਰਖ ਉੱਪਰ ਪੂਰੀ ਉਤਰੇ, ਉਸ ਨੂੰ ਅਪਣਾ ਲੈਣਾ ਉਚਿਤ ਹੈ ਅਤੇ ਬਾਕੀ ਦੇ ਨਿੱਕ ਸੁੱਕ ਨੂੰ ਇਤਿਹਾਸ ਦੀ ਝੋਲੀ ਪਾ ਕੇ ਇਸ ਦੀ ਲਗਾਤਾਰ ਉਪਮਾ ਕਰਦੇ ਰਹਿਣ ਵਿੱਚ ਕੋਈ ਹਰਜ਼ ਨਹੀਂ। ਸਮੁੱਚਾ ਸੱਚ ਇੱਕੋ ਵਾਰੀ ਕਦੇ ਵੀ ਮਨੁੱਖੀ ਮਨ ਦੀ ਪਕੜ 'ਚ ਨਹੀਂ ਆਇਆ। ਇਸ ਦਾ ਤਾਂ ਕਿਣਕਾ ਕਿਣਕਾ ਚੁਣਿਆ ਜਾਂਦਾ ਹੈ। ਸਦੀਆਂ ਦੀ ਘਾਲਣਾ ਉਪਰੰਤ ਤਦ ਕਿਧਰੇ ਇਸ ਦੀ ਇੱਕ ਲੱਪ ਉੱਪਰ ਮਨੁੱਖ ਦਾ ਅਧਿਕਾਰ ਹੋ ਪਾਉਂਦਾ ਹੈ। ਇੰਜ ਸਪਸ਼ਟ ਹੈ ਕਿ ਮਨੁੱਖ ਆਪਣੀ ਸਿਆਣਪ ਵਿੱਚ ਹਾਲ ਤੋੜੀ ਅੱਲ੍ਹੜ ਹੀ ਹੈ। ਅੱਲ੍ਹੜ ਜਾਂ ਸਿਆਣਾ ਇੱਕੋ ਜਿਹਾ, ਜਿਹੋ ਜਿਹਾ ਵੀ ਹੈ, ਇਸ ਵਿਸ਼ਵ ਅੰਦਰ ਮਨੁੱਖ ਦਾ ਅਤੇ ਜੀਵਨ ਦਾ ਇੱਕ ਨਿਵੇਕਲਾ ਸਥਾਨ ਹੈ। ਉਸ ਵਿਸ਼ਵ ਅੰਦਰ ਉਸ ਦੀ ਉਮਰ ਤੇ ਵਿਸ਼ਾਲਤਾ ਮਾਨਵੀ ਕਿਆਸੋਂ ਬਾਹਰ ਹੈ। ਵਿਸ਼ਵ ਬਾਰੇ ਗਿਆਨ ਵਿਸ਼ਵ ਅੰਦਰਲੇ ਪੰਧਾਂ ਨੂੰ ਮਾਪਣ ਦੇ ਯੋਗ ਨਹੀਂ ਸਮਝੀ ਜਾ ਰਹੀ। ਪੂਰੇ ਵਿਸ਼ਵ ਅੰਦਰ ਤਾਰੇ ਝੁਰਮਟਾਂ ਦੀ ਗਿਣਤੀ ਲਈ ਤੇ ਅੱਗੋਂ ਹਰ ਇੱਕ ਤਾਰੇ ਝੁਰਮਟ ਵਿਖੇ ਤਾਰਿਆਂ ਦੀ ਗਿਣਤੀ ਲਈ ਅਰਬਾਂ ਦੇ ਹਿੰਦਸੇ ਵੀ ਥੁੜਦੇ ਜਾਪ ਰਹੇ ਹਨ। ਸਾਡਾ ਸੂਰਜ ਇੱਕ ਤੁੱਛ ਜਿਹਾ ਤਾਰਾ ਹੈ ਅਤੇ ਇਸ ਤੋਂ ਅੱਗੇ ਕਿਤਨੋਂ ਵੱਧ ਤੁੱਛ ਹੈ ਜੀਵਨ ਨਾਲ ਸੰਚਾਰੀ ਹੋਈ ਸਾਡੀ ਧਰਤੀ। ਪਰ ਇਸ ਬੌਣੀ ਧਰਤੀ ਉੱਪਰ ਵਿਚਰ ਰਿਹਾ ਬੌਣਾ ਮਨੁੱਖ ਆਪਣੇ ਆਪ ਬਾਰੇ ਬਹੁਤ ਹੀ ਖੁਸ਼ਫਹਿਮ ਹੈ। ਸੰਸਾਰ ਭਰ ਦੇ ਹੋਰਨਾਂ ਜੀਵਾਂ ਨੂੰ ਇਹ ਹੋਰ ਸਮਝ ਰਿਹਾ ਹੈ ਤੇ ਆਪਣੇ ਆਪ ਨੂੰ ਨਿਰਾਲਾ ਮੰਨੀ ਬੈਠਾ ਹੈ ਤੇ ਸ੍ਰਿਸ਼ਟੀ ਵਿੱਚ ਸਭਨਾਂ ਨਾਲੋਂ ਸ੍ਰੇਸ਼ਟ। ਇਸ ਨੂੰ ਗੁਮਾਨ ਹੈ ਇਸ ਦਾ ਇਸ ਧਰਤੀ ਉੱਤੇ ਪ੍ਰਵੇਸ਼ ਹੀ ਹੋਰਨਾਂ ਜੀਵਾਂ ਨਾਲੋਂ ਵੱਖਰੀ ਪ੍ਰਕਾਰ ਦਾ ਹੈ ਸੀ, ਭਾਵੇਂ ਬੜਾ ਹੀ ਰਹੱਸਮਈ ਵੀ। ਆਦਮ ਦੇ ਸਵਰਗ ਚੋਂ ਕੱਢੇ ਜਾਣ ਦੀ ਵਾਰਤਾ ਨੂੰ ਕਿੰਨੇ ਕੁ ਹਨ ਜਿਹੜੇ ਨਹੀਂ ਮੰਨਦੇ, ਪਰ ਜਿਵੇਂ ਹੀ ਪ੍ਰਮਾਣਿਕ ਤੱਥ ਸਾਡੇ ਸਾਹਮਣੇ ਹਨ, ਉਹ ਕੁਝ ਹੋਰ ਹੀ ਦੱਸਦੇ ਹਨ। ਮਨੁੱਖ ਦੇ ਅੰਦਰ ਸਰੀਰਕ ਤੌਰ ਤੇ ਕੁਝ ਵੀ ਅਜਿਹਾ ਨਹੀਂ ਜਿਹੜਾ ਕਿ ਜਾਨਵਰਾਂ ਅਤੇ ਹੋਰਨਾਂ ਪ੍ਰਾਣੀਆਂ ਦਾ ਨਾ ਹੁੰਦਾ ਹੋਵੇ। ਜੇਕਰ ਕੋਈ ਫਰਕ ਨਜ਼ਰੀ ਪੈਂਦਾ ਹੈ, ਉਹ ਇਹ ਹੈ ਕਿ ਮਨੁੱਖ ਦੇ ਸਰੀਰ ਦੀ ਬਣਤਰ ਗੁੰਝਲਦਾਰ ਹੈ ਤੇ ਜਾਨਵਰਾਂ ਦੀ ਸਰਲ ਸਾਦਾ। ਗੁਣ ਉਹੋ ਹੀ ਹਨ, ਵਿਸ਼ੇਸ਼ਤਾਵਾਂ ਤੋਂ ਉੱਭਰਦਾ ਸੁਭਾਅ ਉਹੋ ਹੀ ਹੈ, ਭਾਵੇਂ ਇਹ ਪ੍ਰਜਨਨ ਹੋਵੇ, ਭਾਵੇਂ ਖਾਣ ਆਹਾਰ ਹੋਵੇ ਅਤੇ ਭਾਵੇਂ ਸਾਹ ਲੈਣ ਦੀ ਵਿਧੀ। ਮਨੁੱਖ ਅੰਦਰ ਜਿਹੜਾ ਕੁਝ ਵੀ ਹੈ, ਉਸ ਦੀਆਂ ਭਾਵਨਾਵਾਂ, ਉਸ ਦਾ ਵਿਚਰਨ ਵਿਹਾਰ ਜਾਂ ਫਿਰ ਉਸ ਦੀ ਸੰਤਾਨ ਜਣਨ ਦੀ ਪਰਿਸਥਿਤੀ, ਇਹ ਸਭ ਉਸੇ ਦਾ ਫੈਲਾਓ ਹੈ, ਉਸੇ ਦੀ ਡੂੰਘਾਣ ਹੈ।
ਉਸੇ ਦੀ ਬਹੁਲਤਾ ਹੈ ਤੇ ਉਸੇ ਦਾ ਵਿਸਤਾਰ ਹੈ। ਜਿਹੜਾ ਕੁਝ ਕਿ ਕੀਟਾਣੂਆਂ 'ਚ ਹੈ, ਮਲੱਪਾਂ 'ਚ ਹੈ, ਕੀਟਾਂ 'ਚ ਹੈ, ਸਿੱਪਾਂ ਤੇ ਸੱਪਾਂ 'ਚ ਹੈ, ਮੱਛੀਆਂ ਤੇ ਮਗਰਾਂ 'ਚ ਹੈ, ਪੰਛੀਆਂ 'ਚ ਹੈ, ਪਸ਼ੂਆਂ 'ਚ ਹੈ ਅਤੇ ਬੰਦਰਾਂ ਤੇ ਬਣ ਮਾਨਸਾਂ 'ਚ ਹੈ। ਸਾਰੇ ਪ੍ਰਾਣੀ ਉਂਝ ਹੀ ਅਸੁਖਾਵੇਂਪਣ ਤੋਂ ਤ੍ਰਿਪਕਦੇ ਹਨ ਜਿਵੇਂ ਕਿ ਮਨੁੱਖ, ਉਂਝ ਹੀ ਵਸੋਂ ਵਧਾਉਂਦੇ ਹਨ ਜਿਵੇਂ ਕਿ ਮਨੁੱਖ, ਉਹੋ ਜਿਹੇ ਹੀ ਸੰਭੋਗੀ ਬੰਧਨਾਂ ਵਿੱਚ ਇਹ ਵੀ ਵਿਚਰਦੇ ਹਨ ਜਿਵੇਂ ਕਿ ਮਨੁੱਖ। ਧੁਰ ਕੀਟਾਣੂਆਂ ਤੋਂ ਲੈ ਕੇ ਬੰਦਰ ਬਣਮਾਨਸਾਂ ਬਾਰੇ ਬਹੁਤ ਕੁਝ ਜਾਣ ਕੇ ਵੀ ਅਸੀਂ ਮਨੁੱਖ ਨੂੰ ਜਾਣ ਸਕੇ ਹਾਂ, ਇਸ ਨੂੰ ਸਮਝ ਸਕੇ ਹਾਂ, ਇਸ ਦੇ ਪਿਛੋਕੜ ਨੂੰ ਪਛਾਣ ਸਕੇ ਹਾਂ ਅਤੇ ਅੱਜ ਇਸ ਦੇ ਮੁੱਢ ਬਾਰੇ ਅਨੁਮਾਨ ਲਾ ਰਹੇ ਹਾਂ। ਮਨੁੱਖ ਦਾ ਜਾਨਵਰਾਂ ਤੋਂ ਹਟ ਕੇ ਇਸ ਵਿਸ਼ਵ ਅੰਦਰ ਜਾਂ ਫਿਰ ਇਸ ਧਰਤੀ ਉੱਪਰ ਵੱਖਰਾ ਕੋਈ ਸਥਾਨ ਨਹੀਂ ਹੈ। ਮਨੁੱਖ ਇਹਨਾਂ ਦੇ ਵੰਸ਼ ਚੋਂ ਹੈ ਤੇ ਇਹਨਾਂ ਦੀ ਹੀ ਅਸਲ ਔਲਾਦ ਹੈ। ਜੇਕਰ ਇਹ ਆਪਣੇ ਪਿਤਰਾਂ ਨਾਲੋਂ ਵੱਖਰਾ ਭਾਸਦਾ ਹੈ, ਤਦ ਇਸ ਲਈ ਕਿਉਂਕਿ ਸੰਬੰਧਾਂ ਨੂੰ ਉਜਾਗਰ ਕਰਦੀਆਂ ਵਿਚਕਾਰਲੀਆਂ ਕੜੀਆਂ ਲੁਪਤ ਹੋ ਚੁੱਕੀਆਂ ਹਨ ਅਤੇ ਅੱਜ ਉਹਨਾਂ ਦੇ ਕੇਵਲ ਫੋਸਲ ਭਾਵ ਨਿਸ਼ਾਨ ਹੀ ਸਾਨੂੰ ਮਿਲਦੇ ਹਨ। ਅੱਜ ਅਸੀਂ ਜਾਣਦੇ ਹਾਂ ਕਿ ਜੀਵਨ ਕੁਝ ਕੁ ਪਦਾਰਥਾਂ ਦੀ ਰਸਾਇਣਕ ਹਲਚਲ ਦਾ ਸਿੱਟਾ ਹੈ, ਜਿਸ ਦੀ ਕਲਾਕਾਰੀ ਨਿਪੁੰਨਤਾ ਦਾ ਵਿਖਾਲਾ ਮਨੁੱਖ ਤੇ ਉਸ ਦਾ ਦਿਮਾਗ ਕਰਦੇ ਹਨ। ਮਨੁੱਖ ਨੇ ਜੈਵਿਕ ਹੋਂਦ ਦੀ ਇੱਕ ਉੱਚੀ ਪੱਧਰ ਅਪਣਾਈ ਹੋਈ ਹੈ। ਇਹ ਕ੍ਰਿਤਕਾਰ ਹੈ, ਇਹ ਬੋਲਣ ਯੋਗ ਹੈ, ਯਾਦ ਰੱਖਣ ਯੋਗ ਹੈ, ਸੋਚ ਵਿਚਾਰਨ ਯੋਗ ਹੈ ਅਤੇ ਇਹ ਇਸ ਯੋਗ ਹੈ ਕਿ ਸੁਪਨੇ ਤੱਕ ਸਕੇ ਅਤੇ ਡੂੰਘੀਆਂ ਭਾਵਨਾਵਾਂ ਨੂੰ ਮਹਿਸੂਸ ਕਰ ਸਕੇ। ਪਰ ਮਨੁੱਖ ਦੀਆਂ ਇਹਨਾਂ ਯੋਗਤਾਵਾਂ ਚੋਂ ਕੁਝ ਵੀ ਅਜਿਹਾ ਨਹੀਂ ਜਿਸ ਦੀ ਵਿਆਖਿਆ ਬਿਜਲਈ ਤਰੰਗਾਂ ਤੇ ਰਸਾਇਣਕ ਉਲਟਫੇਰ ਦੇ ਆਧਾਰ ਤੇ ਨਾ ਕੀਤੀ ਜਾ ਸਕੇ। ਬਿਜਲਾਈ ਕਾਰਨਾਂ ਦੀ ਦੌੜ ਭੱਜ ਅਤੇ ਕਿਣਕਿਆਂ ਦਾ ਰਸਾਇਣਕ ਬਦਲ ਫੇਰ ਮਨੁੱਖ ਦੀ ਸੈੱਲਾਂ ਦੀ ਕੁੱਖ ਅੰਦਰ ਜਨਮ ਲੈਂਦੇ ਤੇ ਸੰਪੰਨ ਹੁੰਦੇ ਰਹਿੰਦੇ ਹਨ ਅਤੇ ਇਹ ਉਹ ਹੀ ਸੈੱਲ ਹੁੰਦੇ ਹਨ ਜਿਨ੍ਹਾਂ ਦੇ ਸਮੂਹ ਨੇ ਹਰ ਇੱਕ ਜੀਵ ਦੇ ਸਰੀਰ ਨੂੰ ਉਸਾਰਿਆ ਹੁੰਦਾ ਹੈ, ਮਨੁੱਖ ਦੇ ਸਰੀਰ ਨੂੰ ਵੀ। ਮਨੁੱਖ, ਮੱਛੀ, ਪੰਛੀ, ਬਣਮਾਨਸ ਅਤੇ ਮਨੁੱਖਾਂ ਦੇ ਸੈੱਲਾਂ ਦੀ ਬਣਤਰ ਵਿੱਚ ਤੇ ਵਿਚਰਨ ਵਿਹਾਰ ਵਿੱਚ ਮੋਟੇ ਤੌਰ ਤੇ ਕੋਈ ਬਹੁਤਾ ਅੰਤਰ ਨਹੀਂ ਹੁੰਦਾ। ਹਾਂ, ਜੇ ਅੰਤਰ ਹੁੰਦਾ ਹੈ ਤਾਂ ਇਹ ਕਿ ਜੇਕਰ ਇੱਕ ਦੇ ਸਰੀਰ ਅੰਦਰ 4 ਕਰੋੜ ਸੈੱਲ ਹਨ ਤਾਂ ਦੂਜੇ ਦੇ ਸਰੀਰ 'ਚ ਹੋ ਸਕਦਾ ਹੈ ਇਹ ਗਿਣਤੀ 4 ਅਰਬ ਜਾਂ 4 ਖਰਬ ਨੂੰ ਪੁੱਜੀ ਹੋਵੇ। ਚੂਹੇ ਅਤੇ ਹਾਥੀ ਦੇ ਸਰੀਰਕ ਜੁੱਸੇ ਵਿੱਚ ਸਮਾਏ ਹੋਏ ਸੈੱਲਾਂ ਦੀ ਗਿਣਤੀ ਵਿੱਚ ਬਹੁਤ ਫਰਕ ਹੁੰਦਾ ਹੈ, ਜਦਕਿ ਇਹਨਾਂ ਦੀਆਂ ਵਿਸ਼ੇਸ਼ਤਾਵਾਂ ਵਿੱਚ ਇੰਨਾ ਨਹੀਂ। ਹਰ ਇੱਕ ਸੈੱਲ ਆਪੋ ਆਪਣੀ ਥਾਵੇਂ ਆਪੋ ਆਪਣੀ ਵਿਸ਼ੇਸ਼ ਕਿਰਿਆ ਨਿਭਾਉਣ ਯੋਗ ਹੁੰਦਾ ਹੈ। ਜੇਕਰ ਮਨੁੱਖ ਅਤੇ ਜਾਨਵਰਾਂ ਦਾ 'ਚ ਸਮਾਨਤਾ ਹੈ, ਕੇਵਲ ਇਹਨਾਂ ਦੀ ਬਣਤਰ ਵਿਉਂਤ ਤੇ ਸਮਰੂਪਤਾ ਹੈ, ਤਦ ਸੁਭਾਵਿਕ ਹੀ ਜੀਵਨ ਦੇ ਹੋ ਰਹੇ ਵਿਕਾਸ ਬਾਰੇ ਵਿਚਾਰ ਮਨ ਅੰਦਰ ਪੁੰਗਰ ਆਉਂਦੇ ਹਨ। ਇਹ ਮੰਨ ਲੈਣ ਦਾ ਕੋਈ ਉਜਰ ਪ੍ਰਤੀਤ ਨਹੀਂ ਹੁੰਦਾ ਕਿ ਬੀਤਦੇ ਸਮੇਂ ਦੇ ਨਾਲ ਨਾਲ ਜੀਵਾਂ 'ਚ ਪਰਿਵਰਤਨ ਆਉਂਦੇ ਰਹੇ ਤੇ ਇਹਨਾਂ ਦੀ ਸਾਦੀ ਬਣਤਰ ਗੁੰਝਲਦਾਰ ਬਣਦੀ ਚਲੀ ਗਈ। ਇਸੇ ਪ੍ਰਕਿਰਿਆ ਦੇ ਸਿੱਟੇ ਵਜੋਂ ਛੇਕੜ ਮਨੁੱਖ ਨੇ ਇਸ ਧਰਤੀ ਉੱਪਰ ਪ੍ਰਵੇਸ਼ ਕੀਤਾ। ਇਹ ਮੰਨ ਲੈਣਾ ਵੀ ਉਚਿਤ ਹੋਵੇਗਾ ਕਿ ਇਹ ਵੇਲਾ ਸੀ, ਇਹ ਧਰਤੀ ਜੀਵਨ ਤੋਂ ਉੱਕਾ ਹੀ ਸੱਖਣੀ ਸੀ। ਅੱਜ ਤੋਂ ਲਗਭਗ 2 ਅਰਬ ਵਰ੍ਹੇ ਪਹਿਲਾਂ ਇਸ ਧਰਤੀ ਦੀ ਹਿੱਕ 'ਚੋਂ ਥਾਂ ਪਰ ਥਾਂ ਜਵਾਲਾਮੁਖੀਆਂ ਫੁੱਟ ਰਹੀਆਂ ਸਨ, ਵਾਯੂਮੰਡਲ ਹੋਂਦ 'ਚ ਆ ਰਿਹਾ ਸੀ, ਲਗਾਤਾਰ ਮੀਂਹ ਵਰ੍ਹ ਰਹੇ ਸਨ ਤੇ ਕਿਧਰੇ ਕਿਧਰੇ ਭਾਫਾਂ ਛੱਡਦਾ ਪਾਣੀ ਟੋਭਿਆਂ ਝੀਲਾਂ ਦੇ ਰੂਪ 'ਚ ਇਕੱਠਾ ਹੋ ਰਿਹਾ ਸੀ। ਅਜਿਹੇ ਭਖਦੇ ਵਾਤਾਵਰਣ ਰਾਹੀਂ ਗਰਮਾਏ ਜਾ ਰਹੇ ਪਾਣੀ ਵਿੱਚ ਪਦਾਰਥਾਂ ਦੇ ਭਾਂਤ-ਭਾਂਤ ਦੇ ਸੰਗਠਨ ਬਣ-ਬਣ ਖਿੜਦੇ ਰਹਿੰਦੇ। ਕਰੋੜਾਂ ਵਰ੍ਹਿਆਂ ਤੱਕ ਚੱਲਦੀ ਇਸੇ ਉਥਲ-ਪੁਥਲ 'ਚ ਪਦਾਰਥਾਂ ਦਾ ਇੱਕ ਅਜਿਹਾ ਸੰਗਠਨ ਵੀ ਹੋਂਦ ਵਿੱਚ ਆਇਆ, ਜਿਹੜਾ ਆਪਣੇ ਆਪ ਨੂੰ ਬਾਰ-ਬਾਰ ਜਣਨਯੋਗ ਹੈ ਸੀ। ਇਹੋ ਹੀ ਜੀਵਨ ਦਾ ਮੁੱਢ, ਮਾਮੂਲੀ, ਸਧਾਰਨ ਤੇ ਅਪ੍ਰਭਾਵਕ, ਪਰ ਸੰਭਾਵਨਾ ਨਾਲ ਸੰਜੋਇਆ ਹੋਇਆ। ਕਿਣਕਿਆਂ ਦੇ ਅਜਿਹੇ ਸੰਗਠਨਾਂ ਨੇ ਸਮਾਂ ਪਾ ਕੇ ਸੈੱਲਾਂ ਦਾ ਰੂਪ ਧਾਰਿਆ ਤੇ ਜਿਨ੍ਹਾਂ ਦੇ ਅੱਗੋਂ ਸੰਗ੍ਰਹਿ ਨੇ ਜੀਵਾਂ ਦਾ। ਇਹ ਸਭ ਕੁਝ ਪਲ ਛਿਨ 'ਚ ਤਾਂ ਨਹੀਂ ਹੋ ਸਕਿਆ। ਅਰਬ ਕੁ ਵਰ੍ਹਿਆਂ ਦਾ ਸਮਾਂ ਲੱਗਿਆ ਸ੍ਰਿਸ਼ਟੀ ਦੇ ਇਸ ਦੀ ਅੱਜ ਦੀ ਪੱਧਰ ਉੱਤੇ ਪੁੱਜਦਿਆਂ ਪੁੱਜਦਿਆਂ। ਇਸ ਪ੍ਰਕਾਰ ਨਿਹਾਰਦਿਆਂ ਇਹ ਪ੍ਰਤੱਖ ਹੈ, ਜੀਵਨ ਨਿਰੋਲ ਕੁਦਰਤ ਦੀ ਉਪਜ ਹੈ, ਉਸ ਕੁਦਰਤ ਦੀ ਜਿਹੜੀ ਲਾਪਰਵਾਹੀ ਹੈ, ਨਿਰਦਈ ਹੈ, ਕਠੋਰ ਹੈ, ਅਨਿਸ਼ਚਿਤ ਹੈ, ਭਰੋਸੇ ਰਹਿਤ ਹੈ ਅਤੇ ਜਿਸ ਦੇ ਕੇਵਲ ਇਤਫਾਕੀਆ ਪ੍ਰਗਟਾਵੇ 'ਚੋਂ ਜੀਵਨ ਉਤਪੰਨ ਹੋਇਆ। ਜੀਵਨ ਦਾ ਵਿਕਾਸ ਵੀ ਇਸੇ ਕੁਦਰਤ ਦੇ ਪੈਰੋਂ ਛਿੜਿਆ ਤੇ ਪ੍ਰਵਾਨ ਚੜ੍ਹਿਆ। ਜਿਹੜੇ ਵੀ ਜੀਵ ਇਸ ਨੂੰ ਅਨੁਕੂਲ ਭਾਸੇ, ਉਹਨਾਂ ਨੂੰ ਇਹ ਸੰਭਾਲਦੀ ਰਹੀ ਤੇ ਹੋਰਨਾਂ ਨੂੰ ਇਹ ਬਿਨਾਂ ਦਇਆ ਦੇ, ਬਿਨਾਂ ਨਿਆਂ ਦੇ ਤਿਰਸਕਾਰਦੀ ਰਹੀ ਅਤੇ ਲਾਂਭੇ ਕਰਕੇ ਲਤਾੜਦੀ ਰਹੀ, ਮਧੋਲਦੀ ਰਹੀ, ਜਦ ਤੱਕ ਕਿ ਉਹ ਮਰ ਮੁੱਕ ਨਹੀਂ ਗਏ। ਇਹ ਕੁਦਰਤ ਗੈਰ ਯਕੀਨੀ ਹੈ ਅਤੇ ਕਿੱਧਰ ਨੂੰ ਇਹ ਕਦ ਮੁੜ ਜਾਵੇ, ਇਸ ਦਾ ਕੋਈ ਭਰੋਸਾ ਨਹੀਂ। ਅਜਿਹੀ ਅਸੀਮ ਕੁਦਰਤ ਦੀ ਸਦਾਚਾਰਕ ਜਾਂ ਅਣਸਦਾਚਾਰਕ ਕੋਈ ਰੂਹ ਨਹੀਂ ਹੋ ਸਕਦੀ, ਪਰ ਤਾਂ ਹੀ ਮਨੁੱਖ ਦੀ ਰੂਹ ਹੈ। ਪਰ ਤਾਂ ਕੀ ਮਨੁੱਖ ਦੀ ਰੂਹ ਹੈ? ਮਨੁੱਖ ਦੇ ਵਿਚਾਰ, ਇਸ ਦੀ ਕਲਪਨਾ, ਇਸ ਦੀ ਹਉਮੈ, ਇਹ ਸਭ ਇਸ ਦੇ ਦਿਮਾਗ ਅੰਦਰਲੀ ਉਧੇੜ ਬੁਣ ਦਾ ਸਿੱਟਾ ਹੁੰਦੇ ਹਨ। ਇਹ ਸਵਾਲ ਉੱਠਦਾ ਹੈ ਕਿ ਦਿਮਾਗ ਦੇ ਮਿਟ ਜਾਣ ਉਪਰੰਤ ਇਸ ਤੋਂ ਝਾਕਦਾ ਕੁਝ ਵੀ ਪਿੱਛੇ ਨਹੀਂ ਬਚਿਆ ਰਹਿ ਜਾਂਦਾ? ਕਿ ਕੁਝ ਵੀ ਪਿੱਛੇ ਬਚਿਆ ਰਹਿ ਜਾਂਦਾ ਹੈ? ਮਨੁੱਖ ਦੀ ਬੜੀ ਹੀ ਪ੍ਰਬਲ ਕਾਮਨਾ ਰਹੀ ਹੈ ਅਮਿੱਟ ਰਹਿਣ ਦੀ, ਚੱਲਦੇ ਰਹਿਣ ਦੀ, ਸਦਾ ਹੀ ਬਣੇ ਰਹਿਣ ਦੀ, ਜਿਸ ਕਾਰਨ ਇਸ ਨੇ ਸਹਿਜਿਆਂ ਹੀ ਬਿਨਾਂ ਹੀਲ ਹੁੱਜਤ ਦੇ ਇਹ ਕਬੂਲ ਕਰ ਲਿਆ ਕਿ ਉਸ ਦਾ ਸਰੀਰ ਆਤਮਾ ਦਾ ਰਹਿਣ ਸਥਾਨ ਹੈ, ਉਹ ਆਤਮਾ ਦਾ ਜਿਹੜੀ ਅਮਰ ਹੈ, ਅਮਿੱਟ ਹੈ, ਅਨੰਤ ਹੈ। ਪ੍ਰਕਾਸ਼ ਮਿਟਣਹਾਰੀ ਸਥੂਲਕ ਹੋਂਦ ਤੋਂ ਝਲਕੇ ਛਲਾਵਿਆਂ ਨੂੰ ਠੋਸ ਨੁਹਾਰ ਅਰਪਣ ਕਰਨੀ ਸੰਭਵ ਹੁੰਦੀ। ਮਨ ਅੰਦਰੋਂ ਉੱਠੀ ਚੇਸ਼ਟਾ ਇਹ ਗੱਲ ਹੈ, ਇਸ ਚੇਸ਼ਟਾ ਦੀ ਪੂਰਤੀ ਇੱਕ ਵੱਖਰੀ ਗੱਲ। ਅਸਲ ਗੱਲ ਇਹ ਹੈ ਕਿ ਜੋ ਉਪਜਿਆ ਹੈ ਉਹ ਬਿਨਸ ਹੈ। ਕੀ ਸਰੀਰ ਅਤੇ ਕੀ ਸਰੀਰ ਚੋਂ ਝਾਕਦਾ ਉਸ ਦਾ ਆਪਣਾਪਣ, ਜਿਸ ਨੂੰ ਅਸੀਂ ਆਤਮਾ ਦਾ ਨਾਮ ਦੇ ਰੱਖਿਆ ਹੈ। ਮੌਤ ਇੱਕ ਅਟਲ ਸੱਚਾਈ ਹੈ, ਜਿਹੜੀ ਕਿ ਆਪਣੇ ਆਪ 'ਚ ਇੱਕ ਸੰਪੂਰਨ ਅਵਸਥਾ ਵੀ ਹੈ। ਸੰਸਾਰ ਦੀ ਇਸ ਸਟੇਜ ਦਾ ਜਦ ਵੀ ਕਿਸੇ ਲਈ ਪਰਦਾ ਡਿੱਗਦਾ ਹੈ, ਤਦ ਫਿਰ ਨਹੀਂ ਉੱਠਦਾ, ਥੋੜ੍ਹਾ ਬਹੁਤ ਵੀ ਨਹੀਂ। ਇਸ ਅਹਿਸਾਸ ਨਾਲ ਜਿਉਂਦੇ ਰਹਿ ਸਕਣਾ ਮਨੁੱਖ ਲਈ ਇੱਕ ਬੜਾ ਸੁਘੜ, ਸੰਵਰਿਆ ਹੋਇਆ ਅਤੇ ਸਾਹਸੀ ਦ੍ਰਿਸ਼ਟੀਕੋਣ ਸਿੱਧ ਹੋ ਸਕਦਾ ਹੈ।
ਇਸ ਟੌਪਿਕ ਦਾ ਜਿਹੜਾ ਅਗਲਾ ਸਬ ਟੌਪਿਕ ਹੈ, ਮਨੁੱਖ ਦਾ ਸੁਭਾਅ, ਕੁਦਰਤੀ ਵਿਰਸਾ ਜਾਂ ਵਾਤਾਵਰਨ ਦੀ ਦੇਣ, ਇਹਦੇ ਬਾਰੇ ਆਪਾਂ ਅਗਲੇ ਵੀਡੀਓ 'ਚ ਗੱਲ ਕਰਾਂਗੇ।